ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਵੀ ਆ ਤੇ ਇੱਕ ਗੱਭਣ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ ਤੋਂ ਬਣਾਉਣ ਲੱਗੇ ਆ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 81467 15312, 81467 15312। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ, ਵਧੀਆ ਵਧੀਆ।
ਬਾਈ ਨਾਮ ਤੇ ਐਡਰੈਸ?
ਨਾਮ ਬਈ ਮੇਰਾ ਜਸ਼ਨਪ੍ਰੀਤ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਓਕੇ, ਨੇੜੇ ਪਿੰਡ ਆਪਾਂ ਨੂੰ ਨੈਣੇ ਵਾਲਾ ਰਹਿ ਜਾਂਦਾ।
ਹਾਂ, ਇਧਰ ਰੈੜੇ ਦੇ ਭਦੌੜ ਰਹਿ ਜਾਂਦਾ ਜੀ।
ਸੰਨ ਜੇ ਚ ਆਪਣਾ ਫਾਰਮ ਆ ਨਾ ਬਾਈ?
ਹਾਂ, ਹਾਂਜੀ ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
6280581659, 6280581659।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਆ?
ਬਈ ਪਲੂਣ ਸੂਈ ਆ, ਦੰਦੋਂ ਚਾਰ ਦੰਦ ਵੱਛੀ ਆ।
ਕਦੋਂ ਸੂਈ ਆ ਵੀਰੇ?
ਬਈ ਇਹਨੂੰ ਸੂਈ ਨੂੰ ਮੰਨ ਕੇ ਚੱਲ ਹੋ ਗਏ ਹੋਣਗੇ 4 ਘੰਟੇ ਹੋ ਗਏ ਵੱਛੀ ਸੂਈ ਨੂੰ।
ਜੇਰ ਜੂਰ ਪੈ ਗਈ?
ਬਈ ਸਾਰਾ ਕੁਝ ਵੀਡੀਓ ਆ ਬਕਾਇਦਾ ਵੀਰੇ।
ਓਕੇ ਬਾਈ।
ਹਾਂ।
ਬੱਚਾ ਕੀ ਦੇਤਾ ਕਰਮ ਵਾਲੀ ਨੇ?
ਵੱਛੀ ਦਿੱਤੀ ਆ ਬਾਈ।
ਵੱਛੀ ਬੜੀ ਚੰਗੀ ਦਿੱਤੀ ਆ ਨਾ ਕਰਮ ਵਾਲੀ ਨੇ।
ਹਾਂ, ਬਾਕੀ ਸੀਮਨ ਦਾ ਰਿਕਾਰਡ ਬਾਈ ਸਾਰਾ ਹੈਗਾ ਗਾ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਬਹੁਤ ਚੰਗੀ ਦਿੱਤੀ ਆ ਕਰਮ ਵਾਲੀ ਨੇ।
ਦੇਖ। ਹਾਂ, ਵੱਛੀ ਦਾ ਤਾਂ ਕੋਈ ਲੇਖਾ ਹੀ ਹੈ ਨਹੀਂ ਡਾਕਟਰ।
ਕਿਆ ਬਾਤ, ਸਹੀ ਗੱਲ ਹੈ, ਕੁਆਲਿਟੀ ਬਹੁਤ ਆ ਨਾ ਬੱਚੇ 'ਚ।
ਹਾਂ
ਵੈੜ ਵੀ ਖੈਰ ਚੰਗੀ ਆ ਨਾ, ਵੈੜ ਅੰਗ ਜਾ ਬਾਈ, ਕੋਈ ਐ ਨਹੀਂਗਾ ਹਨਾ, ਥਣ ਥੁਣ ਬਹੁਤ ਚੰਗਾ, ਚਾਰ ਦੰਦ ਹੀ ਆ ਜੀ।
ਹਾਂ ਹਾਂ, ਨਹੀਂ ਨਹੀਂ ਬਾਈ, ਚਾਰ ਦੰਦ ਵੱਛੀ ਆ ਬਾਈ ਯਾਰ। ਹਾਂ ਹਾਂਜੀ ਬਾਈ, ਹੁਣੀ ਚੋਈ ਆ, ਥੋੜਾ ਟਾਈਮ ਅੱਧਾ ਘੰਟਾ ਹੋਇਆ ਬਾਈ।
ਠੀਕ ਆ ਬਾਈ, ਬੋਲਾ ਬੋਲਾ ਕੱਢੇ ਬਾਈ ਨੇ। ਓਕੇ ਬਾਈ, ਠੀਕ ਆ।
ਹਾਂ, ਬੱਸੀ ਨੂੰ ਪਿਆ ਦਾ 4.5 ਲੀਟਰ ਬੋਲਾ ਕੱਢਿਆ ਸੀਗਾ।
ਲੇਵਾ ਨੇੜ ਤੋਂ ਚੈੱਕ ਕਰਵਾ, ਥਣ ਬਹੁਤ ਚੰਗਾ ਹਨਾ ਕਰਮ ਵਾਲੀ ਦਾ, ਇੱਕ ਨੰਬਰ ਥਣ ਆ ਬਾਈ, ਕਿਆ ਬਾਤ ਆ, ਵੱਡੀ ਨਾੜ ਨੂੰ ਚੈੱਕ ਕਰ ਲਓ।
ਹਾਂ ਬਾਈ, ਬਾਕੀ ਬਾਈ ਯਾਰ ਖੁੱਲੀ ਬੈ ਊਂ ਠੰਡੀ ਸੀਲ ਆ ਵੱਛੀ, ਕਿਵੇਂ ਮਰਜੀ ਬੰਦਾ ਮਸ਼ੀਨ ਲਾ ਲੇ, ਹੱਥੀਂ ਚੋਲੇ, ਉਹ ਬੰਦੇ ਦੀ ਇੱਛਾ, ਕਿਵੇਂ ਮਰਜੀ ਬਸ ਬੰਦਾ ਲਾ ਸਕਦਾ ਇਹਨੂੰ।
ਠੀਕ ਆ।
ਲੂਣ ਵੱਛੀ ਆ ਤਾਂ ਬਾਈ।
ਸਹੀ ਆ, ਲੇਵਾ ਲੂਵਾ ਬੜਾ ਚੰਗਾ ਹਨਾ ਕਰਮ ਵਾਲੀ ਦਾ।
ਹਾਂ ਬਾਈ, ਫਿਟਿੰਗ ਵਾਲਾ ਆਰਡਰ ਆ, ਕੋਈ ਉਹ ਨਹੀਂ। ਹਾਂ ਵੀਰੇ,
ਬਹੁਤ ਸੋਹਣਾ ਅਡਰ ਹੈ, ਕਿਆ ਬਾਤ ਹੈ, ਕੁਆਲਿਟੀ ਬਹੁਤ ਆ ਬੈੜ।
ਹਾਂ ਬਾਈ, ਹਾਂ ਹਾਂ ਬਾਈ।
ਕੀ ਮੁੱਲ ਹੈ ਵੀਰੇ ਜਾਇਜ਼?
ਬਾਈ ਲੈਣ ਦੇਣ ਵਾਲੀ ਗੱਲ ਹੀ ਆ, ਬਸ ਸੋੜ ਸੱਪਾ ਹੀ ਕਰਾਂਗੇ। 81,000 ਦੀ ਵੱਛੀ ਦੇਣੀ ਆ ਬਾਈ।
85 ਦੀ, 85, 81 ਦੀ।
ਹੈ 81 ਦੀ। ਹਾਂ
ਠੀਕ ਹੈ, 81,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਵਿੱਚੋਂ ਛੋੜ ਛੱਪਾ ਹੋ ਜਾਊਗਾ, ਚਲੋ ਮਾਨਤਾਨ ਵੀ ਹੋ ਜਾਊਗਾ ਹਨਾ ਬਾਈ।
ਆ ਮਾਨਤਨ ਬਾਈ ਥੋੜੇ ਸੋੜ ਸੱਪਾ ਹੀ ਹੋ ਬਾਈ, ਮੁੱਲ ਬਾਈ ਦੇਣ ਲੈਣ ਵਾਲੀ ਕਰਿਆ ਭਰਾ।
ਠੀਕ ਹੈ, ਠੀਕ ਹੈ, 81,000 ਰੁਪਇਆ ਮੁੱਲ, ਮਾਨਤਾਨ ਹੋ ਜੂ, ਚਲੋ ਕੋਈ ਨਹੀਂ। ਤੇ ਥਣ ਬਹੁਤ ਚੰਗਾ, ਲੇਵਾ ਇੱਕ ਨੰਬਰ ਆ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ ਨੇ, ਨੇੜ ਤੋਂ ਚੈੱਕ ਕਰ ਲਓ ਵੀ ਕਿਆ ਬਾਤ।
ਬਾਕੀ ਊਂ ਵੀਰੇ ਹੁਣ ਚੋਈ ਵੀ ਆ ਡਾਕਟਰ।
ਠੀਕ ਹੈ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਗਾ ਲਿਓ ਬਾਈ।
ਹਾਂ,
ਇਹ ਕਿਹੜਾ ਸੂਆ ਵੀਰੇ?
ਆਹ ਦੇਖ ਬੱਚੀ, ਇਹ ਬਾਈ ਦੂਜਾ ਸੂਆ, ਦੰਦੋਂ ਛਿੱਗੀ ਆ ਬੈੜ
ਠੀਕ ਆ, ਕਿੰਨੇ ਕੁ ਦਿਨ ਲਊ ਬਾਈ?
ਬਾਈ, ਹਫਤਾ ਕੱਢਦੀ ਆ ਹਲੇ।
ਠੀਕ ਆ, ਕਿੰਨਾ ਕੁ ਰਿਕਾਰਡ ਆ ਵੀਰੇ ਦੁੱਧ ਦਾ?
ਹਾਂ, ਦੁੱਧ ਦਾ ਬਾਈ ਆਪਣਾ ਆਪ ਦਾ ਖੁਦ ਦਾ ਚੋਇਆ ਬਾਈ ਯਾਰ 33-34 ਲੀਟਰ ਬਾਈ ਵੱਛੀ ਥੱਲੇ।
ਓਕੇ ਵੀਰੇ, ਠੀਕ ਆ।
ਹਾਂਜੀ, ਐਤਕੀ ਬਾਈ 40 ਲੀਟਰ ਦੀ ਉਮੀਦ ਆ ਬੈੜ ਤੋਂ।
ਫੇਸ ਵੀ ਠੀਕ ਆ।
ਹਾਂ ਬਾਈ।
ਫੇਸ ਦੀ ਬਿਊਟੀ ਚੰਗੀ ਆ, ਬਰੀਡ ਚੰਗੀ ਆ, ਕੱਦ ਚੰਗਾ, ਲੇਵਾ ਕਰਮਾਈ ਦਾ ਬਹੁਤ ਚੰਗਾ।
ਹਾਂ
ਹਾਲੇ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਤੇ ਲੇਵਾ ਜਿਹੜਾ ਇਹਨੇ ਹੋਰ ਵੀ ਸੋਹਣਾ ਤਿਆਰ ਕਰਕੇ ਫੇਰ ਕਰਮ ਵਾਲੀ ਨੇ ਸੋਹਣਾ, ਬਾਕੀ ਜਾਤ ਵਾਲੀ ਆ।
ਬਾਈ, ਪੂਰੀ ਜਾਤ ਵੀ ਇਹਦੇ ਗਾਹਾਂ ਬਿੱਗ ਸ਼ਾਟ ਦਾ ਸੀਮਨ ਲੱਗਿਆ ਬਾਈ ਵਰਲਡ ਵਾਈਡ ਦਾ।
ਠੀਕ ਆ ਬਾਈ।
ਹਾਂ, ਸੈਕਸਡ ਸੀਮਨ ਲੱਗਿਆ ਵਾ ਵੱਛੀ ਦਾ, ਆਪਦਾ ਵੀ ਇਹਦਾ ਰਿਕਾਰਡ ਹੈਗਾ ਆਪਣੇ ਕੋਲ ਕਿਹੜੇ ਸੀਮਨ ਜਾਂ ਕਿਵੇਂ ਆ।
ਠੀਕ ਆ ਬਾਈ।
ਹਾਂ
ਕੀ ਮੁੱਲ ਹੈ ਵੀਰੇ ਜਾਇਜ਼?
ਬਾਈ, ਲੈਣ ਦੇਣ ਵਾਲੀ ਗੱਲ ਹੀ ਆ ਵੱਛੀ ਦੀ, ਕੋਈ ਬਸ ਛੋੜ ਸੱਪਾ 1,05,000 ਦੀ ਵੱਛੀ ਦੇਣੀ ਆ ਵੀਰੇ।
ਠੀਕ ਆ ਬਾਈ।
ਹਾਂ ਬਾਈ, ਕੋਈ ਛੋੜ ਸੱਪੇ ਵਾਲਾ ਬਸ ਕਰਨਾ ਮਾਨ ਤਾਂ ਬਸ ਉਹੀ ਵੀਰ ਫੋਨ ਲਾਉਣ।
1 ਲੱਖ 5, ਓਕੇ, 1,05,000 ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ, ਮਾਨ ਤਾਨ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ।
ਹਾਂ,
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਸਾਰੀਆਂ, ਬਲ ਢਿੱਲਾਂ ਕੱਢੋ।
ਇਹ ਢਿੱਲਾ ਢੁੱਲਾ ਬਹੁਤ ਪੈਣਾ ਬੱਚੀ ਦੇ। ਹਾਂ
ਹਲੇ ਕੱਚੀ ਕੱਚੀ ਆ ਕਹਿੰਦੇ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਹਲੇ ਕੱਚੀ ਕੱਚੀ ਆ। ਲੈ ਫੇਸ ਦੀ ਬਿਊਟੀ ਦੇਖੋ, ਬਾਕੀ ਤੋਰਾ ਚੈੱਕ ਕਰ ਲਓ, ਪ੍ਰਿੰਟ ਬਰੀਡ ਇੱਕ ਨੰਬਰ ਆ। ਥਣ ਬਹੁਤ ਚੰਗਾ ਲੱਗਿਆ ਨਾ ਬਾਈ, ਚਾਹੇ
ਹਾਂ ਹਾਂ ਬਾਈ, ਚਾਹੇ ਹੱਥੀਂ ਚਵਾਈ ਕਰ ਲੇ ਵੀਰ, ਚਾਹੇ ਮਸ਼ੀਨ ਤੇ ਕਰ ਲੇ।
ਸਹੀ ਆ।
ਹਾਂ, ਬਾਕੀ ਜਾਤ ਬਰੀਡ ਵੱਛੀ ਦੀ ਕਿਸੇ ਪਾਸੇ ਹੱਥ ਧਰਾ ਨਹੀਂ ਬਾਈ ਵੈਸੇ।
ਸਹੀ ਗੱਲ ਆ।
ਹਾਂ, ਲੇਵੇ ਬੰਨਿਓ ਜਾਂ ਜਾਤ ਬਰੀਡ ਪੱਖੋਂ ਕਿਸੇ ਪਾਸੇ ਹੱਥ ਧਰਾ ਨਹੀਂ ਬਾਈ।
ਤੇ ਕਿਸੇ ਵੀਰ ਨੂੰ ਬਾਈ ਦੋਨਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।